ਸਭ ਤੋਂ ਪਹਿਲਾਂ ਜਿਹੜਾ ਸਿੰਪਟਮ ਆਉਂਦਾ, ਉਹ ਸਿਰ ਦਰਦ ਆ। ਫਿਰ ਹੈਮਰਿੰਗ ਦੀ ਜਿਹੜੀ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ, ਦੂਜਾ ਸਿੰਪਟਮ ਆ। ਤੀਜਾ, ਤੁਹਾਡੀ ਅੱਖ ਵਾਲਾ ਪੋਰਸ਼ਨ ਬਹੁਤ ਭਾਰਾ ਹੋ ਜਾਊਗਾ। ਬਹੁਤ ਪੇਸ਼ੈਂਟ ਬਿਲਕੁਲ ਸੇਮ ਵਰਡਿੰਗ ਯੂਜ਼ ਕਰਦੇ ਆ ਰੂਟੀਨ ਓਪੀਡੀ ਚ ਵੀ, ਡਾਕਟਰ ਸਾਹਿਬ, ਸਾਨੂੰ ਐ ਲੱਗਦਾ ਵੀ ਸਾਡਾ ਕੋਈ ਆਹ ਵਾਲਾ ਪੋਰਸ਼ਨ ਆਰੀ ਨਾਲ ਜਾਂ ਤਾਂ ਕੱਟ ਦੇ ਤੇ ਜਾਂ ਅਸੀਂ ਖੁਦ ਹੀ ਇਹਨੂੰ ਕਿਸੇ ਢੰਗ ਨਾਲ ਬਾਹਰ ਕੱਢ ਲਈਏ। ਮਤਲਬ ਉਹ ਆਪਦੇ ਸਿੰਪਟਮ ਇਸ ਰੂਪ ਚ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਜੀਵਨ ਸ਼ੈਲੀ ਦੇ ਵਿੱਚ ਦੋ ਤਿੰਨ ਪਹਿਲੂ ਆਉਂਦੇ ਆ ਜਿਨ੍ਹਾਂ ਕਰਕੇ ਮਾਈਗ੍ਰੇਨ ਹੁੰਦਾ। ਸਭ ਤੋਂ ਪਹਿ- ਸਭ ਤੋਂ ਪਹਿਲਾ ਪਹਿਲੂ ਆ ਪਾਣੀ ਦੀ ਇਨਟੇਕ ਘੱਟ ਰੱਖਣਾ। ਅਸੀਂ ਵਾਚ ਹੀ ਨਹੀਂ ਕਰਦੇ ਵੀ ਅਸੀਂ ਪਾਣੀ ਕਿੰਨਾ ਪੀ ਰਹੇ ਹਾਂ, ਤਾਂ ਵਿਟਾਮਿਨ ਡੀ ਦੀ ਕਮੀ ਹੋਣ ਕਰਕੇ ਵੀ ਮਾਈਗ੍ਰੇਨ ਹੁੰਦਾ। ਤਾਂ ਤਿੰਨ ਕਾਰਨਾਂ ਤੇ ਆਪਾਂ ਕੰਮ ਕਰਨਾ। ਸਭ ਤੋਂ ਪਹਿਲਾਂ ਹਾਈਡਰੇਟਡ ਰਹਿਣਾ। ਦੂਜਾ ਕਾਰਨ ਆ ਜਿਹੜਾ ਅਸੀਂ ਪਾਣੀ ਦੀ ਇਨਟੇਕ ਦੇ ਨਾਲ ਨਾਲ ਨਾਭੀ ਨੂੰ ਹੈਲਦੀ ਰੱਖਣਾ, ਯਾਨੀ ਕਿ ਸਾਡੀ ਆਂਤ ਹਮੇਸ਼ਾ ਸਾਫ਼ ਹੋਵੇ। ਇੱਕ ਵਾਰੀ ਚ ਪੇਟ ਸਾਫ਼ ਹੋਣ ਨੂੰ ਅਸੀਂ ਕਹਿ ਸਕਦੇ ਹਾਂ ਵੀ ਤੁਸੀਂ ਹੈਲਦੀ ਇਨਸਾਨ ਹੋ। ਤਿੰਨ ਬੁਰਕੀਆਂ ਰੋਟੀ ਦੀਆਂ ਤੇ ਤਿੰਨ ਘੁੱਟਾਂ ਕੱਚੀ ਲੱਸੀ ਦੀਆਂ, ਤੁਹਾਨੂੰ ਮਾਈਗ੍ਰੇਨ ਹੋ ਹੀ ਨਹੀਂ ਸਕਦਾ। ਰਿਫਰੈਸ਼ਿੰਗ ਡਰਿੰਕ 'ਚ ਸਭ ਤੋਂ ਦੇਸੀ ਤੇ ਘਰੇਲੂ ਨੁਸਖਾ, ਇੱਕ ਗਲਾਸ ਪਾਣੀ, ਤਿੰਨ ਚੁਟਕੀਆਂ ਟਰਮਰਿਕ ਦੀਆਂ, ਹਲਦੀ ਦੀਆਂ, ਕੋਕੋਨਟ ਵਾਟਰ, ਕੱਚੀ ਲੱਸੀ, ਇਹ ਹਰ ਘਰ ਅਫੋਰਡ ਕਰ ਸਕਦਾ ਤੇ ਹਰ ਘਰ 'ਚ ਹੈਗੀਆਂ। ਫਿਰ ਮੁੜ ਕੁੜ ਕੇ ਗੱਲ ਉੱਥੇ ਹੀ ਆਉਂਦੀ ਹੈ ਵੀ ਸ਼ੁਰੂਆਤ ਦੀ ਜੜ ਫੜਨ ਦੀ ਲੋੜ ਆ। ਆਪਾਂ ਜੜ ਤੇ ਕੰਮ ਨਹੀਂ ਕਰਦੇ, ਉੱਪਰੋਂ ਇਲਾਜ ਕਰ ਰਹੇ ਹਾਂ।
ਇਲਾਜ ਕਰ
ਹੈਗਾ ਤੁਹਾਨੂੰ ਮਾਈਗ੍ਰੇਨ ਮਹਿਸੂਸ ਹੋ ਰਿਹਾ, ਉਸ ਭੁਚਾਲ ਵਾਲੇ ਫੇਸ ਤੋਂ ਜਾ ਰਹੇ ਹੋ, ਤਾਂ ਜੇ ਸੈਰ ਕਰਦੇ ਹੋ ਜਾਂ ਕੋਈ ਫਿਜ਼ੀਕਲ ਐਕਟੀਵਿਟੀ ਕਰਦੇ ਹੋ, ਡਬਲ ਵੱਧ ਜੂਗੀ।